ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਆਊਟਸੋਰਸ ਤੇ ਕੰਮ ਕਰ ਰਹੇ ਕਾਮਿਆਂ ਨੂੰ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਹੋ ਗਏ ਹਨ। ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਹਰਨੇਕ ਸਿੰਘ ਕੁਲਬਰਛਾ ਪੱਚੀ ਸਾਲ ਤੋਂ ਸਫਾਈ ਕਰਮਚਾਰੀ ਦਾ ਕੰਮ ਕਰਦਾ ਸੀ। ਆਜ ਡਿਊਟੀ ਕੇ ਦੌਰਾਨ ਹੀ ਉਸ ਦੀ ਅਚਾਨਕ ਮੌਤ ਹੋਈ ਹੈ, ਲੇਕਿਨ ਉਸ ਨੂੰ ਕੋਈ ਬੈਨੀਫਿਟ ਕੰਪਨੀ ਵੱਲੋਂ ਨਹੀਂ ਮਿਲਣਾ, ਕਿਉਂਕਿ ਸਿਰਫ ਉਹਨੂੰ ਸੱਤ ਜਾਂ ਅੱਠ ਹਜ਼ਾਰ ਰੁਪਏ ਤਨਖਾਹ ਪ੍ਰਤੀ ਮਹੀਨਾ ਠੇਕੇਦਾਰ ਵੱਲੋਂ ਮਿਲਦੀ ਸੀ। ਨਾ ਉਸਕਾ ਕੋਈ ਬੀਮਾ ਹੈ, ਨਾ ਕੁਛ ਉਸਕਾ ਹੈ। ਪਰ ਜਿਹੜੇ ਇੱਕ ਮੁਲਾਜ਼ਮ ਹੈ, ਇਨ ਮੁਲਾਜ਼ਮਾਂ ਇੱਕੋ ਹੀ ਮੰਗ ਹੈ ਸਰਕਾਰ ਤੋਂ ਵੀ ਜਿਹੜੇ ਇਸ ਤਰ੍ਹਾਂ ਕੇ ਕਰਮਚਾਰੀ ਹੈ, ਲੰਬੇ ਸਮੇਂ ਤੋਂ ਵੀਹ ਵੀਹ ਪੱਚੀ ਪੱਚੀ ਸਾਲ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਕੇ ਲਾਤੇ ਸਰਕਾਰੀ ਮਹਿਕਮੇ ਦੇ ਵਿੱਚ, ਅੱਜ ਤੱਕ ਉਹਨਾਂ ਵਾਸਤੇ ਕੋਈ ਵੀ ਕੋਈ ਸਹੀ ਸਕੀਮ ਨਹੀਂ ਬਣੀ ਤਾਂ ਕਿ उनके परिवारों की किसी तरह मदद हो सके। जिस तरह हरनेक सिंह की मौत हुई है ड्यूटी के दौरान, इसकी माली मदद भी कम- सरकार या कंपनी करे ताकि इसके परिवार के ਜਿਹੜੇ बच्चे हैं उनका पालन पोषण हो सके।
ਅਸੀਂ ਤਾਂ ਅੱਜ ਅੱਜ ਜਿਹੜਾ ਹੈ ਹਾਦਸਾ ਹੋਇਆ, ਹਰਨੇਕ ਜੀ ਤਕਰੀਬਨ ਚੌਵੀ ਸਾਲ ਤੋਂ ਕੰਟੀਨਿਊ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸੇਵਾ ਦੇ ਰਹੇ ਸੀਗੇ ਸਫਾਈ ਸੇਵਕ ਦੇ ਤੌਰ ਤੇ। ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਕਿ ਜਿਹੜਾ ਸਫਾਈ ਕਰਮੀ ਹੈ ਇਹਨੂੰ ਪਹਿਲ ਦੇ ਆਧਾਰ ਤੇ ਇਹਦਾ ਇੰਸ਼ੋਰੈਂਸ ਕੀਤਾ ਜਾਊਗਾ, ਈਪੀਐਫ ਕੱਟਿਆ ਜਾਊਗਾ, ਈਐਸਆਈ ਕੱਟੀ ਜਾਊਗੀ, ਪਰ ਅੱਜ ਠੇਕੇਦਾਰ ਨਾਲ ਗੱਲ ਕਰਨ ਤੋਂ ਤੇ ਐਸਐਮ ਸਾਹਿਬ ਨਾਲ ਗੱਲ ਕਰਨ ਤੋਂ ਪਤਾ ਲੱਗਿਆ ਨਾ ਤਾਂ ਇਹਨਾਂ ਦਾ ਕੋਈ ਈਐਸਆਈ ਕਾਰਡ ਬਣਿਆ ਹੋਇਆ, ਨਾ ਹੀ ਕੰਪਨੀ ਨੇ ਕੋਈ ਇਹਨਾਂ ਦਾ ਇੰਸ਼ੋਰੈਂਸ ਕੀਤਾ। ਬਾਕੀ ਜਿੰਨੇ ਸਫਾਈ ਕਰਮੀ ਨੇ ਭਿਆਨਕ ਬਿਮਾਰੀਆਂ ਦੇ ਨਾਲ ਇੱਥੇ ਜਿਹੜੇ ਹਸਪਤਾਲ। ਅਸੀਂ ਅੱਜ ਹਰਨੇਕ ਸਿੰਘ ਦੀ ਡੈਥ ਤੋਂ ਬਾਅਦ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਈਐਸਆਈ ਨਹੀਂ ਹੈਗਾ, ਕੋਈ ਬੀਮਾ ਨਹੀਂ ਹੈਗਾ, ਉਸ ਤੇ ਪੂਰੇ ਜ਼ੋਰ ਨਾਲ ਸੰਘਰਸ਼ ਕਰਾਂਗੇ। ਸਾਰੇ ਜਿੰਨੇ ਮੁਲਾਜ਼ਮ ਸਫਾਈ ਸੇਵਕ ਹੈ, ਚਾਹੇ ਆਊਟਸੋਰਸ 'ਚੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ, ਉਹਦਾ ਬੀਮਾ ਵੀ ਕਰਾਵਾਂਗੇ ਤੇ ਜਿਹੜਾ ਉਹਦਾ ਈਐਸਆਈ ਕਾਰਡ ਉਹ ਵੀ ਬਣੂਗਾ। ਦੇਖੋ, ਜੇ ਜੇ ਤਾਂ ਸਰਕਾਰ ਦੀ ਪਾਲਿਸੀ ਦੇ ਤਹਿਤ ਇਹ ਠੇਕੇਦਾਰ ਤੇ ਐਸਐਮਓ ਸਾਹਿਬ ਮਿਲ ਕੇ ਇਹਨਾਂ ਦਾ ਈਐਸਆਈ ਕਾਰਡ ਬਣਾ ਦਿੰਦੇ ਨੇ ਜਾਂ ਇਹਨਾਂ ਦਾ ਬੀਮਾ ਕਰ ਦਿੰਦੇ ਆ, ਠੀਕ ਹੈ। ਜੇਕਰ ਇਹ ਨਾ ਕਰਨਗੇ ਫਿਰ ਅਸੀਂ ਜਿਹੜਾ ਹੈਗਾ ਇਹਨੂੰ ਸੰਘਰਸ਼ ਨੂੰ ਤਿੱਖਾ ਕਰਾਂਗੇ, ਦਰੀਆਂ ਵਿਛਾ ਕੇ ਅਸੀਂ ਜਿਹੜਾ ਹੈਗਾ ਕੰਮ ਵੀ ਬੰਦ ਕਰਾਂਗੇ ਓਪੀਡੀ ਦਾ ਸਾਰਾ, ਤੇ ਇਹਨਾਂ ਦਾ ਜਿਹੜਾ ਇੰਸ਼ੋਰੈਂਸ ਵੀ ਕਰਵਾਵਾਂਗੇ, ਈਐਸਆਈ ਵੀ, ਤੇ ਜਿਹੜੀ ਇਹਨਾਂ ਦੀ ਕਾਨੂੰਨੀ ਤਨਖਾਹ ਉਹਦੇ ਪਿੱਛੇ ਵੀ ਜਿਹੜਾ ਸਾਡੀ ਫੋਰਥ ਕਲਾਸ EMPLOYEE union ਹੈ ਬ- ਲੰਮੇ ਸਮੇਂ ਤੋਂ ਸੰਘਰਸ਼ ਲੜ ਰਹੀ ਹੈ। ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਡੀਸੀ ਰੇਟ ਦੀਆਂ, ਜੋ ਸਰਕਾਰ ਦੀ ਗਾਈਡਲਾਈਨ ਹੈ, ਪਾਲਿਸੀ ਹੈ, ਇਹ ਘੱਟੋ ਘੱਟ ਉਜਰਤ ਪੱਚੀ ਹਜ਼ਾਰ ਰੁਪਏ ਜਿਹੜੀ ਇਹਨਾਂ ਦੀ ਹੋਣੀ ਚਾਹੀਦੀ ਹੈ।
ਇਹ ਹਰਨੇਕ ਸਿੰਘ ਜੀ ਕੁਲਬੁਰਸ਼ਾਂ ਪਿੰਡ ਤੋਂ ਲੱਗੇ ਹੋਏ ਸੀਗੇ, ਸਾਡੇ ਠੇਕੇਦਾਰੀ ਸਿਸਟਮ ਸੀਗੇ, ਪੱਚੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਪਰ ਅੱਜ ਅਚਾਨਕ ਡਿਊਟੀ ਦੌਰਾਨ ਉਹਨਾਂ ਦੀ ਡੈਥ ਹੋ ਗਈ। ਤੇ ਅਸੀਂ ਤਾਂ ਹੁਣ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਜਿਹੜੇ ਠੇਕੇਦਾਰੀ ਸਿਸਟਮ 'ਚ ਲੱਗੇ ਹੋਏ ਨੇ, ਸਰਕਾਰ ਉਹਨਾਂ ਦਾ ਕੋਈ ਹੱਲ ਸੋਚੇ ਕਿ ਅਸੀਂ ਹੁਣ ਕਿਹੜਾ ਮੂੰਹ ਲੈ ਕੇ ਅਸੀਂ ਆਪਣੇ ਭਰਾ ਨੂੰ, ਜਿਹੜਾ ਸਾਡੇ ਨਾਲ ਡਿਊਟੀ ਦੇ ਦੌਰਾਨ ਡੈਥ ਹੋਈ ਹੈ, ਘਰੇ ਲੈ ਕੇ ਜਾਈਏ। ਅੱਜ ਕੋਈ ਬੈਨੀਫਿਟ ਨਹੀਂ, ਕੋਈ ਉਹਨਾਂ ਨੂੰ ਕੋਈ ਕਲੇਮ ਨਹੀਂ, ਕੋਈ ਕੁਝ ਨਹੀਂ ਮਿਲ ਰਿਹਾ ਜੀ। ਸੱਤ ਹਜ਼ਾਰ ਰੁਪਈਆ, ਪਤਾ ਨਹੀਂ ਅੱਠ ਕਹਿੰਦੇ ਨਹੀਂ, ਇੰਨਾ ਕੁ ਮਿਲਦਾ ਸੀਗਾ ਜੀ ਬਸ। ਠੀਕ ਹੈ ਜੀ, ਠੇਕੇਦਾਰੀ ਸਿਸਟਮ ਸੀਗਾ ਜੀ ਇਹ ਤੇ, ਪਰ ਬੜਾ ਦੁੱਖ ਲੱਗ ਰਿਹਾ ਜੀ ਅੱਜ ਸਾਨੂੰ। ਕੰਪਨੀ ਨੇ ਕਹਿੰਦੇ ਜੀ ਕੋਈ ਬੀਮਾ ਨਹੀਂ ਸੀਗਾ ਜੀ, ਕੋਈ ਈਐਸਆਈ ਕਾਰਡ ਦੇ ਕੋਈ ਬੈਨੀਫਿਟ ਨਹੀਂ ਜੀ। ਸਿਰਫ ਉਹ ਇਹ ਗੱਲ ਕਹਿ ਰਿਹਾ ਠੇਕੇਦਾਰ ਸਾਹਿਬ, ਕਹਿੰਦਾ ਵੀ ਮੈਂ ਆਪਦੇ ਵੱਲੋਂ ਕੁਝ ਹੈਲਪ ਕਰਦਾ। ਫੈਸਲਾ ਕੀਤਾ ਜੀ, ਅਸੀਂ ਅੱਜ ਪੋਸਟਮਾਰਟਮ ਕਰਾਉਣ ਲੱਗੇ ਹਾਂ ਜੀ ਉਹਦਾ, ਅ, ਤੇ ਉਸ ਤੋਂ ਬਾਅਦ ਜੋ ਡਿਸੀਜਨ ਹੋਊਗਾ ਅੱਗੇ ਫਿਰ ਤੁਹਾਨੂੰ ਦੱਸਾਂਗੇ।
ਰਾਮ ਸਿੰਘ ਕਵਿਸ਼ਰਾ ਜੀ ਕਲਾਰ। ਸਰ, ਇਹ ਕਰਦੀ ਗਰੀਬਾਂ ਨਾਲ ਇਸ ਤਰ੍ਹਾਂ ਨੇ ਜੀ, ਲਾਰੇ ਲਾ ਕੇ ਪਹਿਲਾਂ ਪੱਚੀ ਸਾਲ ਹੋ ਗਏ, ਹਜੇ ਤਾਈਂ ਬੰਦਾ ਪੱਕਾ ਨਹੀਂ ਹੋਇਆ। ਇਹਨਾਂ ਨੂੰ ਨਾ ਪੱਕੇ ਕਰਦੇ ਨੇ, ਨਾ ਇਹਨਾਂ ਦਾ ਵਿਚਾਰਿਆਂ ਦਾ ਕੋਈ ਹੋਰ। ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਠੇਕੇਦਾਰ ਵੀ ਝੁੱਗਾ ਚੱਕ ਗਿਆ, ਹੋਰ ਵੀ ਸਾਰੇ ਇਹੀ ਕੰਮ ਕਰ ਰਹੇ ਨੇ। ਭਗਵੰਤ ਮਾਨ ਵੀ ਝੂਠੇ ਲਾਰੇ ਲਾ ਲਾ ਕੇ ਆਪਾਂ ਨੇ ਸਰਕਾਰ ਬਣਾਈ, ਇਹਨਾਂ ਨੇ ਵਿਚਾਰੇ ਨੇ ਵੋਟਾਂ ਪਾਈਆਂ, ਹੁਣ ਉਹਨੂੰ ਕੁਝ ਮਿਲ ਨਹੀਂ ਰਿਹਾ। ਭਗਵੰਤ ਮਾਨ ਵੀ ਕਹੀ ਜਾਂਦਾ ਸੀ ਮੈਂ ਪੱਕੇ ਕਰੂੰ ਕੱਚੇ ਕਾਮਿਆਂ ਨੂੰ, ਮੈਂ ਪੱਕੇ ਕਰੂੰ। ਹੁਣ ਕਿੱਧਰ ਗਏ ਉਹਦੇ ਵਾਅਦੇ ਜੀ? ਹੁਣ ਕੀ ਕਰ ਰਿਹਾ ਉਹ? ਹੁਣ ਸੁੱਤਾ ਪਿਆ। ਇਸ ਕਰਕੇ ਬੇਨਤੀ ਹੈ ਵੀ ਭਗਵੰਤ ਮਾਨ ਜੀ, ਇਹਨਾਂ ਦੀ ਸਾਰ ਲਓ। ਇਹ ਕਾਮੇ ਕਿਰਤੀ ਨੇ, ਇਹ ਸਫਾਈ ਸੇਵਕ ਨੇ। ਭਗਵੰਤ ਮਾਨ ਜੀ, ਤੁਸੀਂ ਇਹਨਾਂ ਦੀ ਸਾਰ ਲਓ।
ਹਾਂਜੀ, ਮੇਰਾ ਕੋਲ ਢਾਈ ਸਾਲਾਂ ਤੋਂ ਮੇਰੇ ਕੋਲ ਹੈ ਜੀ।
ਹੂੰ ਤੇ ਅੱਜ ਹਰਨੇਕ ਸਿੰਘ ਕੀ ਡੈਥ ਹੋਈ ਹੈ ਤਾਂ ਕੀ ਕੰਪਨੀ ਕੀ ਕਹਿ ਰਹੀ ਹੈ ਤੁਹਾਡੀ?
ਕੰਪਨੀ ਨੇ ਜੀ ਜੋ ਇਹਨਾਂ ਦਾ ਈ ਪੀ ਐਫ ਬਣਦਾ, ਈ ਪੀ ਐਫ ਜਮ੍ਹਾਂ ਕਰਾਇਆ, ਉਹ ਇਹਨਾਂ ਦੇ ਘਰਦਿਆਂ ਨੂੰ ਮਿਲੇਗਾ ਜੀ।
ਹੂੰ
ਜੋ ਵੀ ਬਾਕੀ ਛੋਟੀ ਮੋਟੀ ਕਾਰਵਾਈ ਹੈ। ਉਹ ਨਹੀਂ, ਕੰਪਨੀ ਨੇ ਕੋਈ ਬੀਮਾ ਨਹੀਂ ਕਰਾਇਆ ਜੀ।
ਕੰਪਨੀ ਨੇ ਕੋਈ ਬੀਮਾ ਕਰਾਇਆ ਇਹਨਾਂ ਦਾ? ਤੇ ਪੱਚੀ ਸਾਲ ਤੇ ਬੰਦਾ ਕੰਮ ਕਰ ਰਿਹਾ ਹੈ ਇਹਨੇ ਕੰਮ
ਮੇਰੇ ਕੋਲ ਸਰ ਢਾਈ ਸਾਲ ਤੋਂ ਕਰ ਰਹੇ। ਮੇਰੇ ਕੋਲ ਜਿੰਨਾ ਵੱਧ ਤੋਂ ਵੱਧ ਆਪਾਂ ਕੰਮ ਕਰਾਵਾਂਗੇ ਜੀ ਇਹਨਾਂ ਦਾ।
ਇਹ ਸਾਡੇ ਹਰਨੇਕ ਸਿੰਘ ਜੀ ਦੋ ਹਜ਼ਾਰ ਇੱਕ ਤੋਂ ਨੌਕਰ ਹੋਏ ਸੀ। ਘੱਟੋ ਘੱਟ ਚੌਵੀ ਜਾਂ ਪੱਚੀ ਸਾਲ ਨੌਕਰੀ ਦੇਣ ਦੇ ਬਾਅਦ ਅੱਜ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਜਿਹੜਾ ਆਊਟਸੋਰਸ ਹੈ, ਕਿਉਂ ਇਹਨਾਂ ਦਾ ਬੀਮਾ ਨਹੀਂ ਕੀਤਾ ਜਾਂਦਾ? ਇਹ ਜਿਹੜਾ ਆਊਟਸੋਰਸ ਹੈ, ਇਹ ਜਿਹੜੇ ਆਊਟਸੋਰਸ ਦੇ ਸਾਡੇ ਮੈਂਬਰ ਹੈ, ਮੁਲਾਜ਼ਮ ਹੈ, ਇਹ ਛਤਰੀ ਹੈ। ਜਦ ਤੱਕ ਸਫਾਈ ਉਦੋਂ ਤੱਕ ਨਹੀਂ ਹੁੰਦੀ ਜਦੋਂ ਤੱਕ ਸਾਡੇ ਸਫਾਈ ਸੇਵਕ ਕਰਦੇ ਨਹੀਂ। ਕਿਉਂ ਸਾਡੇ ਸਫਾਈ ਸੇਵਕਾਂ ਨਾਲ ਧੱਕਾ ਹੋ ਰਿਹਾ? ਨਾ ਅਸੀਂ ਅੱਜ ਹੋਣਾ, ਨਾ ਕੱਲ੍ਹ ਹੋਣ ਦੇਣਾ। ਇਹ ਜਿਹੜਾ ਆਊਟਸੋਰਸ ਹੈ, ਇਹਦੇ ਲਈ ਪੂਰੇ ਭਾਰਤ ਦੇ ਵਿੱਚ ਲੜਾਈ ਚੱਲ ਰਹੀ ਹੈ। ਮੈਂ ਵੀਰ ਸ਼ਾਮ ਲਾਲ, ਐਸਸੀ ਵਿੰਗ ਰਾਸ਼ਟਰੀ ਸਫਾਈ ਕਰਮਚਾਰੀ ਦਾ ਵਾਈਸ ਪ੍ਰਧਾਨ ਲੱਗਿਆ ਜੀ। ਹੁਣ ਮੇਰਾ ਹੱਕ ਬਣਦਾ ਸਰਕਾਰ ਤੇ ਭਾਰਤ ਸਰਕਾਰ ਨਾਲ ਅਪੀਲ ਕਰਨ ਦਾ, ਕਿਉਂਕਿ ਜ- ਜਿਹੜੇ ਇਨਸਾਨ ਨੇ ਪੱਚੀ ਸਾਲ ਇੱਥੇ ਸਰਵਿਸ ਦਿੱਤੀ ਹੈ, ਉਹਦੇ ਬੱਚੇ, ਉਹਦੀ ਵਾਈਫ ਤੇ ਉਹਦੇ ਪਰਿਵਾਰ ਦਾ ਕੀ ਬਣੂਗਾ? ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਤੋਂ ਬਾਅਦ ਜਿਹੜਾ ਸਾਡੇ ਨਾਲ ਜਿੰਨਾ ਵੀ ਖਿਲਾਉਣਾ ਕੰਮ ਕੀਤਾ, ਉਹ ਹੋ ਚੁੱਕਾ। ਅੱਜ ਤੋਂ ਬਾਅਦ ਅਸੀਂ ਨਾ ਹੋਣਾ ਨਾ ਹੋਣ ਦੇਣਾ। ਪੂਰੇ ਭਾਰਤ ਦੇ ਵਿੱਚ ਹੁੰਮ ਹੁਮਾ ਕੇ ਸਾਡੇ ਜਿਹੜੇ ਸਮਾਜ ਦੇ ਲੋਕ ਹੈ, ਉਹ ਜਾਗ ਚੁੱਕੇ ਹਨ। ਧੰਨਵਾਦ ਜੀ।
ਇੱਕ ਬਹੁਤ ਅਫਸੋਸ ਵਾਲੀ ਗੱਲ ਹੈ ਕਿ ਸਾਡਾ ਬਹੁਤ ਮਿਹਨਤੀ ਸਫਾਈ ਕਰਮੀ ਸੀਗਾ ਅਤੇ ਉਹ ਆਪਣੇ ਟਾਈਮ ਤੋਂ ਜ਼ਿਆਦਾ ਵੀ ਡਿਊਟੀ ਕਰ ਲੈਂਦਾ ਸੀ ਕਈ ਵਾਰ, ਕਦੇ ਉਹਨੇ ਕੰਮ ਨੂੰ ਮਨ੍ਹਾ ਨਹੀਂ ਕੀਤਾ। ਸੋ ਉਹ ਇੱਕ ਸਡਨਲੀ ਕੋਲੈਪਸ ਹੋਇਆ, ਉਹ ਮੋਸਟ ਪ੍ਰੋਬਬਲੀ ਦਾ ਹੁੰਦਾ ਆਪਣਾ ਹਾਰਟ ਅਟੈਕ ਹੀ ਕਿਹਾ ਜਾਂਦਾ।
ਡਿਊਟੀ ਕੇ ਦੌਰਾਨ।
ਹਾਂ, ਕਿਉਂਕਿ ਸਾਡੇ ਕੋਲ ਜਦੋਂ ਇੱਥੇ ਡਿਊਟੀ ਦੇ ਦੌਰਾਨ ਆਏ ਆ ਅਤੇ ਉਦੋਂ ਫਟਾਫਟ ਐਮਰਜੈਂਸੀ 'ਚ ਉਹਨੂੰ ਫਸਟ ਏਡ ਦੇ ਕੇ ਅਤੇ ਉਹਦਾ ਫਿਰ ਅੱਗੇ ਰਜਿੰਦਰਾ ਭੇਜਿਆ ਗਿਆ ਤਾਂ ਕਿ ਉਹਨੂੰ ਜੋ ਵੀ ਉਸ ਹਾਰਟ ਅਟੈਕ ਦੇ ਵਿੱਚ ਇੰਜੈਕਸ਼ਨਸ ਵਗੈਰਾ ਅਵੇਲੇਬਲ ਉੱਥੇ ਹੈਗੇ ਆ, ਬਟ ਉਹ ਰਸਤੇ ਵਿੱਚ ਉਹਨਾਂ ਦੀ ਮੌਤ ਹੋ ਗਈ ਅਤੇ ਉੱਥੇ ਬਰੋਡ ਡੈਡ ਸੀਗੇ। ਇਹ ਮੇਰੀ ਗੱਲ ਹੁਣ ਨੋਟਿਸ ਵਿੱਚ ਆਈ ਹੈ ਕਿ ਕਿਉਂਕਿ ਆਊਟਸੋਰਸ ਇੰਪਲੋਏ ਸੀਗੇ, ਕਿਉਂਕਿ ਜਿਹੜੀਆਂ ਇਹ ਕੰਪਨੀਜ਼ ਹੈਗੀਆਂ ਗੌਰਮੈਂਟ ਵੱਲੋਂ ਹੀ ਅਪਰੂਵਡ ਹੁੰਦੀਆਂ, ਸੋ ਅਸੀਂ ਉਹਨਾਂ ਨੂੰ ਹੀ ਇਹਨਾਂ ਦਾ ਕੰਟਰੈਕਟ ਦਿੰਦੇ ਹਾਂ। ਸੋ ਇਹ ਆਊਟਸੋਰਸ ਸੀਗੇ, ਬਟ ਇਹਨਾਂ ਦਾ ਜੋ ਵੀ ਬਣਦਾ ਇੰਸ਼ੋਰੈਂਸ, ਈ ਐਸ ਆਈ, ਉਹ ਕਰਾਉਣਾ ਜ਼ਰੂਰੀ ਹੁੰਦਾ।
ਅਤੇ ਹੁਣ ਮੈਂ ਇਹਨਾਂ ਦੇ ਜਿਹੜੇ ਕੰਸਰਨ ਬੰਦੇ ਉਹਨਾਂ ਨਾਲ ਡਿਸਕਸ ਡਿਸਕਸ਼ਨ ਕੀਤੀ ਹੈ ਸਾਰੀ। ਸੋ ਅੱਗੇ ਤੋਂ ਇਹਨਾਂ ਦਾ ਪੂਰਾ ਹੋਇਆ ਕਰੂਗਾ, ਉਹਨਾਂ ਦਾ ਪੂਰਾ ਦਾ ਪੂਰਾ ਹੋਇਆ ਕਰੂਗਾ, ਕਿਉਂਕਿ ਇਹ ਮੇਰੀ ਗੱਲ ਹੁਣੇ ਨੌਲੇਜ 'ਚ ਆਈ ਹੈ, ਕਿਉਂਕਿ ਨਾ ਕਰਮਚਾਰੀਆਂ ਨੇ ਵੀ ਨਹੀਂ ਪਹਿਲਾਂ ਥੋੜ੍ਹਾ ਧਿਆਨ ਨਾਲ ਮੈਨੂੰ ਦਿੱਤਾ ਅਤੇ ਇਹ ਮੇਰੀ ਨੌਲੇਜ 'ਚ ਹੁਣ ਆ ਗਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।